ਤੁਸੀਂ ਸਾਰੇ ਜਾਣਦੇ ਹੀ ਹੋ ਮਸ਼ਹੂਰ ਵਲੌਗਰ ਜੋੜੀ meku dhillon ਤੇ ਅਨਮੋਲ ਗਿੱਲ ਨੂੰ, ਜੋ ਆਪਣੀ ਖੇਤੀਬਾੜੀ ਵਾਲੀ ਲਾਈਫ ਸਟਾਈਲ ਅਤੇ ਵਲੌਗਸ ਰਾਹੀਂ ਪੂਰੇ ਪੰਜਾਬ 'ਚ ਚਰਚਾ ਵਿੱਚ ਰਹਿ ਚੁੱਕੇ ਹਨ। ਹਾਲ ਹੀ ਦੇ ਦਿਨਾਂ ਵਿੱਚ ਸੋਸ਼ਲ ਮੀਡੀਆ ਤੇ ਇਹ ਗੱਲ ਤੇਜ਼ੀ ਨਾਲ ਫੈਲ ਰਹੀ ਸੀ ਕਿ ਇਹ ਦੋਵੇਂ ਇੱਕ ਦੂਜੇ ਤੋਂ ਵੱਖ ਹੋ ਗਏ ਹਨ, ਪਰ ਹੁਣ meku dhillon ਨੇ ਖੁਦ ਅੱਗੇ ਆ ਕੇ ਇਹ ਗੱਲ ਸਾਫ਼ ਕਰ ਦਿੱਤੀ ਕਿ ਨਾ ਹੀ ਅਨਮੋਲ ਤੋਂ ਉਹ ਵੱਖ ਹੋਈ ਹੈ ਤੇ ਨਾ ਹੀ ਕਿਸੇ ਤਲਾਕ ਦੀ ਗੱਲ ਹੋਈ ਹੈ। ਇਸ ਦੇ ਉਲਟ ਹਾਲ ਹੀ ਦੇ ਵਿੱਚ ਉਹਨਾਂ ਦੇ ਘਰ ਖੁਸ਼ੀ ਦਾ ਮੌਕਾ ਆਇਆ ਹੈ। ਉਹਨਾਂ ਦੇ ਫੈਨਸ ਵੱਲੋਂ ਵੀ ਕਮੈਂਟਾਂ ਰਾਹੀਂ ਵਧਾਈਆਂ ਦਿੱਤੀਆਂ ਜਾ ਰਹੀਆਂ ਹਨ। ਮੈਕੂ ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਨਵੀਂ ਪੋਸਟ ਸਾਂਝੀ ਕਰਕੇ ਦੱਸਿਆ ਕਿ ਉਹ ਤੇ ਅਨਮੋਲ ਹੁਣ ਮਾਮਾ ਮਾਮੀ ਬਣ ਗਏ ਹਨ। ਅਨਮੋਲ ਦੀ ਭੈਣ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ ਹੈ। ਇਹ ਨਵਾਂ ਚਿਰਾਗ ਪਰਿਵਾਰ ਵਿੱਚ ਖੁਸ਼ੀ ਲੈ ਕੇ ਆਇਆ ਹੈ ਅਤੇ ਹਰ ਕੋਈ ਬੇਹੱਦ ਖੁਸ਼ ਹੈ। ਮੈਕੂ ਦੇ ਚਿਹਰੇ ਉੱਤੇ ਵੀ ਖੁਸ਼ੀ ਸਾਫ਼ ਚਮਕਦੀ ਦਿਖਾਈ ਦੇ ਰਹੀ ਹੈ ਤੇ ਅਨਮੋਲ ਗਿੱਲ ਵੀ ਇਹਨਾਂ ਪਲਾਂ ਨੂੰ ਪੂਰੀ ਤਰ੍ਹਾਂ ਇੰਜੋਏ ਕਰ ਰਿਹਾ ਹੈ। ਜਿਵੇਂ ਮਾਮਾ ਮਾਮੀ ਦੀ ਜਗ੍ਹਾ ਮਾਤਾ ਪਿਤਾ ਵਰਗੀ ਮੰਨੀ ਜਾਂਦੀ ਹੈ, ਇਹਨਾਂ ਦੋਹਾਂ ਦੀ ਵੀ ਇਹ ਨਵੀਂ ਭੂਮਿਕਾ ਵਿੱਚ ਰੁਚੀ ਤੇ ਪਿਆਰ ਦਿਖਾਈ ਦੇ ਰਿਹਾ ਹੈ। ਜਦੋਂ ਮੈਕੂ ਆਪਣੇ ਮਾਇਕੇ 'ਚ ਝੋਨਾ ਲਾਉਣ ਆਈ ਸੀ ਤਾਂ ਕਈ ਲੋਕਾਂ ਨੇ ਇਹ ਕਲਪਨਾ ਕਰ ਲਈ ਸੀ ਕਿ ਉਹ ਆਪਣੇ ਪਤੀ ਤੋਂ ਵੱਖ ਰਹਿ ਰਹੀ ਹੈ। ਇਹੀ ਕਾਰਨ ਸੀ ਕਿ ਵੱਖ ਹੋਣ ਦੀਆਂ ਅਟਕਲਾਂ ਲੱਗਦੀਆਂ ਰਹੀਆਂ, ਪਰ ਹੁਣ ਇਹ ਸਪਸ਼ਟ ਹੈ ਕਿ ਉਹ ਦੋਵੇਂ ਅਜੇ ਵੀ ਇਕੱਠੇ ਹਨ ਅਤੇ ਰੱਬ ਦੀ ਮਿਹਰ ਨਾਲ ਉਹ ਖੁਸ਼ਹਾਲ ਜੀਵਨ ਜੀ ਰਹੇ ਹਨ। ਸਾਡੇ ਵੱਲੋਂ ਵੀ ਮੈਕੂ ਤੇ ਅਨਮੋਲ ਗਿੱਲ ਨੂੰ ਮਾਮਾ ਮਾਮੀ ਬਣਨ ਦੀਆਂ ਢੇਰ ਸਾਰੀਆਂ ਸ਼ੁਭ ਕਾਮਨਾਵਾਂ, ਤੇ ਤੁਸੀਂ ਵੀ ਆਪਣੇ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਦਿਓ ਤੇ ਉਹਨਾਂ ਨੂੰ ਵਧਾਈਆਂ ਵੀ ਜ਼ਰੂਰ ਦੇ ਦਿਓ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।